ਤਕਰੀਬਨ ਅੱਜ 10 ਮਹੀਨੇ ਹੋ ਗਏ, ਲੁਧਿਆਣਾ ਦੀ ਜਨਤਾ ਨੇ ਬੜਾ ਵੱਡਾ ਧੋਖਾ ਖਾਧਾ ਹੈ। ਜਿਹੜਾ Gidderbaha ਤੋਂ ਨਕਾਰਿਆ ਹੋਇਆ raja warring ਲੁਧਿਆਣੇ ਲੋਕ ਸਭਾ ਦੀ ਚੋਣ ਲੜੀ ਤੇ ਇਹਨੂੰ ਬੜੀ ਵੱਡੀ ਬਹੁਮਤ ਦੇ ਨਾਲ ਲੁਧਿਆਣਾ ਦੇ ਲੋਕਾਂ ਨੇ ਜਿਤਾ ਦਿੱਤਾ, ਤੇ ਉਹ 10 ਮਹੀਨੇ ਹੋ ਗਏ ਇਹਨਾਂ ਨੂੰ ਜਿਤਾਏ ਹੋਏ, ਤੇ 10 ਮਹੀਨਿਆਂ 'ਚ ਤਕਰੀਬਨ 10 ਵਾਰੀ ਵੀ ਲੁਧਿਆਣੇ ਆ ਕੇ ਨਹੀਂ ਵੜੇ। ਤੇ ਮੈਂ ਪੁੱਛਣਾ ਚਾਹੁੰਦਾ raja warring ਸਾਹਿਬ ਨੂੰ ਕਿ ਤੁਹਾਡਾ ਦਫ਼ਤਰ ਕਿੱਥੇ ਹੈ? ਤੁਹਾਡੀ ਰਿਹਾਇਸ਼ ਕਿੱਥੇ ਹੈ? ਤੁਸੀਂ 10 ਮਹੀਨਿਆਂ 'ਚ ਕੋਈ ਇੱਕ ਇੱਦਾਂ ਦਾ ਕੰਮ ਕੀਤਾ ਹੋਵੇ ਜਿਹੜਾ ਜਨਤਾ ਦੇ ਹਿੱਤ ਲਈ ਹੋਵੇ? ਤੁਸੀਂ 10 ਮਹੀਨਿਆਂ 'ਚ ਕੋਈ ਇੱਕ ਉਦਘਾਟਨ ਕੀਤਾ ਹੋਵੇ? ਤੁਸੀਂ 10 ਮਹੀਨਿਆਂ 'ਚ ਇੱਕ ਕੋਈ ਧਰਨਾ ਲਾਇਆ ਹੋਵੇ? ਤੁਸੀਂ 10 ਮਹੀਨਿਆਂ 'ਚ ਕੋਈ ਰਿਬਨ ਕੱਟਿਆ ਹੋਵੇ? ਮੈਂ ਪੁੱਛਣਾ ਚਾਹੁੰਦਾ, ਕਿਉਂ ਤੁਸੀਂ ਲੁਧਿਆਣਾ ਦੇ ਜਨਤਾ ਨੂੰ ਮੂਰਖ ਬਣਾਇਆ? ਲੁਧਿਆਣੇ ਦੀ ਜਨਤਾ ਦਾ ਦਿਲ ਬਹੁਤ ਵੱਡਾ ਹੈ, ਉਹਨਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਲੇਕਿਨ ਤੁਸੀਂ ਉਹਨਾਂ ਦਾ ਵਿਸ਼ਵਾਸ ਤੋੜਿਆ ਤੇ ਲੁਧਿਆਣੇ ਦੀ ਜਨਤਾ ਤੁਹਾਨੂੰ ਕਦੇ ਮਾਫ ਨਹੀਂ ਕਰੇਗੀ। ਇਸ ਕਰਕੇ ਅਸੀਂ ਗੁੰਮਸ਼ੁਦਗੀ ਦੇ ਪੋਸਟਰ ਲਗਾ ਰਹੇ ਹਾਂ। ਮੈਂ ਤੁਹਾਨੂੰ ਆਪ ਪੁੱਛਣਾ ਚਾਹੁੰਦਾ ਪ੍ਰੈਸ ਦੇ ਵੀਰਾਂ ਨੂੰ ਕਿ ਅਗਰ ਤੁਹਾਨੂੰ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ raja warring ਜੀ ਦਾ ਪਤਾ ਮਿਲ ਜਾਵੇ ਤੇ ਸਾਨੂੰ ਵੀ ਦੱਸ ਦਿਆ ਜੇ, ਕਿਉਂਕਿ ਸਾਨੂੰ ਵੀ ਲੋਕ ਪੁੱਛਦੇ ਨੇ ਕਿ ਲੁਧਿਆਣੇ ਦਾ ਐਮਪੀ ਕਿੱਥੇ ਰਹਿੰਦਾ ਹੈ, ਲੁਧਿਆਣੇ ਦੇ ਐਮਪੀ ਦਾ ਦਫ਼ਤਰ ਕਿੱਥੇ ਹੈ, ਅਸੀਂ ਕੰਮ ਕਰਾਉਣ ਵਾਸਤੇ ਕਿਹਨੂੰ ਕਹੀਏ। ਮੈਂ ਸਭ ਤੋਂ ਵੱਧ ਹੈਰਾਨ ਔਰ ਪਰੇਸ਼ਾਨ ਉਦੋਂ ਹੋਇਆ ਪਿਛਲੇ ਦਿਨੀ, ਜਿੱਦਾਂ ਤੁਹਾਨੂੰ ਸਭ ਨੂੰ ਪਤਾ ਹੈ, ਲੁਧਿਆਣੇ ਦੇ ਵਿੱਚ ਉਪ ਚੁਣਾਵ ਹੋਣ ਵਾਲੇ ਆ, ਤੇ ਜਿਹੜੇ ਸਾਡੇ ਲੁਧਿਆਣਾ ਵੈਸਟ ਤੋਂ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਜੀ ਨੂੰ ਕਾਂਗਰਸ ਨੇ ਐਲਾਨਿਆ ਹੈ, ਤੇ ਭਾਰਤ ਭੂਸ਼ਣ ਆਸ਼ੂ ਜੀ ਨੇ ਇਹ ਗੱਲ ਕਹੀ ਕਿ raja warring ਜਿਹੜਾ ਹੈ ਬਹੁਤ ਹੀ ਵੱਡਾ ਡਰਾਮੇਬਾਜ਼ ਹੈ। ਮੈਂ ਹੈਰਾਨ ਹਾਂ ਕਿ ਲੁਧਿਆਣਾ ਦਾ ਜਿਹੜਾ ਮੈਂਬਰ ਪਾਰਲੀਮੈਂਟ ਹੈ, ਉਹਦੇ ਪ੍ਰਤੀ ਸਾਡੇ ਭਾਰਤ ਭੂਸ਼ਣ ਆਸ਼ੂ ਜੀ, ਜਿਹੜੇ ਸਾਡੇ ਲੁਧਿਆਣੇ ਦੇ ਵਸਨੀਕ ਨੇ, ਚਾਹੇ ਸਾਡੀ ਪਾਰਟੀ ਅਲੱਗ ਹੈ, ਮੈਂ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਹਾਂ, ਲੇਕਿਨ ਉਹਨਾਂ ਨੇ ਕਾਂਗਰਸ ਦੇ ਜਿਹੜਾ ਵਰਕਿੰਗ ਪ੍ਰਧਾਨ ਹੈ ਸਟੇਟ ਦਾ, ਉਹਨੇ ਬਿਆਨ ਦਿੱਤਾ ਕਿ ਉਹਦਾ ਜਿਹੜਾ ਕਾਂਗਰਸ ਦਾ ਪ੍ਰਧਾਨ ਹੈ ਉਹ ਬੜਾ ਵੱਡਾ ਡਰਾਮੇਬਾਜ਼ ਹੈ, ਉਹ ਝੂਠ ਬੋਲਦਾ ਹੈ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਅਗਰ ਭਾਰਤ ਭੂਸ਼ਣ ਆਸ਼ੂ ਵਰਗੇ ਲੀਡਰ ਉਹਨੂੰ ਝੂਠਾ, ਉਹ ਡਰਾਮੇਬਾਜ਼ ਕਹਿ ਰਹੇ ਨੇ, ਤੇ ਉਸ ਆਮ ਜਨਤਾ ਉਹਨੂੰ ਕੀ ਕਹੇ?
ਕੀ ਕੰਮ ਕਰਾਉਣਾ ਤੁਸੀਂ ਰਾਜਾ?
ਤੁਸੀਂ ਇਹ ਗੱਲ ਦੱਸੋ ਅਰੁਣ ਜੀ ਕਿ ਜਿਹੜਾ ਲੁਧਿਆਣੇ ਦੇ ਮੈਂਬਰ ਪਾਰਲੀਮੈਂਟ ਚੁਣਿਆ ਜਾਂਦਾ, ਉਹਦੀ ਹਰ ਮਹੀਨੇ ਲੁਧਿਆਣੇ ਦੇ ਡੀਸੀ ਦੇ ਨਾਲ ਡਿਵੈਲਪਮੈਂਟ ਨੂੰ ਲੈ ਕੇ ਮੀਟਿੰਗ ਹੁੰਦੀ ਹੈ। ਇੱਕ ਮੀਟਿੰਗ ਵੀ 10 ਮਹੀਨਿਆਂ 'ਚ ਉਹਨਾਂ ਨੇ ਕੀਤੀ? ਇੱਕ ਸੰਗਤ ਦਰਸ਼ਨ ਲਾਇਆ? ਇਹ ਤਾਂ ਅਲੋਪ ਹੋ ਗਏ ਨੇ।
ਨਹੀਂ, ਹੁਣ ਤੁਸੀਂ ਪੋਸਟਰ ਲਾਏ, ਇਸ ਤੋਂ ਬਾਅਦ ਥਾਣੇ ਕੰਪਲੇਂਟ ਦੇਣ ਵੀ ਜਾਓਗੇ?
ਨਹੀਂ, ਮੈਂ ਪੋਸਟਰ, ਮੈਂ ਮੀਡੀਆ ਵਾਲੇ ਸਾਥੀਆਂ ਨੂੰ ਕਹਿੰਦਾ, ਤੁਹਾਡੇ ਨਾਲ ਜਾ ਕੇ ਮੈਂ ਕੰਧਾਂ ਤੇ ਪੋਸਟਰ ਚਿਪਕਾਊਂਗਾ। ਜਿਹੜੀ ਮੇਰੀ ਕਪਿਲ ਕਤਿਆਲ ਤੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ ਐਫਆਈਆਰ ਦਰਜ ਕਰਾਣੀ ਹੈ, ਮੁਕੱਦਮਾ ਦਰਜ ਕਰਾਉਣਾ, ਮੇਰੇ ਤੇ ਕਰਾ ਸਕਦਾ ਹੈ, ਕਿਉਂਕਿ ਮੈਂ ਨਾ ਕਦੀ ਪਰਚੇ ਪੁਰਚਿਆਂ ਤੋਂ ਡਰਨ ਵਾਲਾ ਨਹੀਂ, ਮੈਂ ਸੱਚ ਦੀ ਆਵਾਜ਼ ਚੱਕਣ ਵਾਲਾ ਹਾਂ। ਮੈਂ ਲੋਕਾਂ ਦੇ ਹਿੱਤਾਂ ਲਈ ਹਮੇਸ਼ਾ ਲੜਾਈ ਲੜਦਾ ਰਿਹਾ ਤੇ ਅੱਗੇ ਵੀ ਲੜਦਾ ਰਹੂੰਗਾ। ਤੇ ਮੈਂ raja warring ਨੂੰ ਕਹਿਣਾ ਚਾਹੁੰਦਾ, ਚਾਹੇ ਤੁਸੀਂ ਓਪੋਜੀਸ਼ਨ ਦੇ ਲੀਡਰ ਹੋ, ਓਪੋਜੀਸ਼ਨ ਦੇ ਵਿੱਚ ਬੈਠੇ ਹੋ, ਲੇਕਿਨ ਤੁਸੀਂ ਇੰਨਾ ਭਗਵੰਤ ਮਾਨ ਕੋਲੋਂ ਕਿਉਂ ਡਰਦੇ ਹੋ?
ਤੁਸੀਂ ਆਪਣੇ ਆਪਣੇ ਸਮੇਂ ਦੇ ਵਿੱਚ ਕਿਹੜੇ ਇਹੋ ਜਿਹੇ ਕੰਮ ਕਰ ਲਿੱਤੇ ਕਿ ਤੁਹਾਨੂੰ ਮੁੱਖ ਮੰਤਰੀ ਦਾ ਇੰਨਾ ਡਰ ਖੌਫ ਪੈ ਗਿਆ ਕਿ ਤੁਸੀਂ ਪੰਜਾਬ ਦੀ ਸਰਕਾਰ ਦੇ ਪ੍ਰਤੀ ਕੋਈ ਆਵਾਜ਼ ਨਹੀਂ ਚੱਕਦੇ?
ਕਿਹੜਾ ਡਰ, ਕਿਹੜਾ ਡਰ?
ਅੰਕਿਤ ਜੀ, ਇਹਨਾਂ ਨੂੰ ਪ੍ਰਧਾਨ ਬਣਨ ਨੂੰ ਤਕਰੀਬਨ 3 ਸਾਲ ਹੋ ਗਏ ਰਾਜਾ ਵੜਿੰਗ ਜੀ ਨੂੰ, ਮੈਂਬਰ ਪਾਰਲੀਮੈਂਟ ਬਣੇ ਨੂੰ ਇੱਕ ਸਾਲ ਹੋਣ ਵਾਲਾ ਹੈ। ਇਹਨਾਂ ਨੇ ਕਾਂਗਰਸ ਦੇ ਓਪੋਜੀਸ਼ਨ ਦੇ ਜਿਹੜੇ ਲੀਡਰ ਨੇ partap singh bajwa ਜੀ, ਚਾਹੇ ਰਾਜਾ ਵੜਿੰਗ ਜੀ, partap singh bajwa ਜੀ ਵੀ ਕਈ ਵਾਰੀ ਕਹਿੰਦੇ ਨੇ ਕਿ ਰਾਜਾ ਵੜਿੰਗ ਜੀ ਥਰ-ਥਰ ਕੰਬਦੇ ਨੇ, ਭਗਵੰਤ ਮਾਨ ਜੀ ਕਿਤੇ ਉਹਨਾਂ ਨੂੰ ਚੱਕ ਕੇ ਸਲਾਖਾਂ ਦੇ ਪਿੱਛੇ ਨਾ ਸੁੱਟ ਦੇਣ। ਲੇਕਿਨ ਮੈਂ ਰਾਜਾ ਵੜਿੰਗ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਲੁਧਿਆਣੇ ਤੋਂ ਜਿੱਤੇ ਹੋ, ਤੁਹਾਡੀ ਧਰਮ ਪਤਨੀ ਅਮ੍ਰਿਤਾ ਰਾਜਾ ਵੜਿੰਗ ਜੀ ਨੂੰ ਗਿੱਦੜਬਾਹੇ ਦੇ ਲੋਕਾਂ ਨੇ ਨਕਾਰ ਦਿੱਤਾ। ਤੁਸੀਂ ਇਹੋ ਜਿਹੇ ਕੰਮ ਨਾ ਕਰੋ ਕਿ ਦੁਬਾਰਾ ਅਗਰ ਤੁਸੀਂ ਲੁਧਿਆਣੇ ਦੇ ਵਿੱਚ ਚੁਣਾਵ ਲੜੋ ਤੇ ਲੁਧਿਆਣੇ ਦੇ ਲੋਕ ਤੁਹਾਨੂੰ ਵੀ ਨਕਾਰ ਕੇ ਦੁਬਾਰਾ ਗਿੱਦੜਬਾਹੇ ਭੇਜ ਦੇਣ। ਨਾ ਤੁਸੀਂ ਗਿੱਦੜਬਾਹੇ ਜੋਗੇ ਰਹੀਓ, ਨਾ ਤੁਸੀਂ ਲੁਧਿਆਣੇ ਜੋਗੇ ਰਹੀਓ। ਕਿਉਂਕਿ
ਲੁਧਿਆਣੇ ਦੇ ਕੰਮ ਹੋ ਨਹੀਂ ਰਹੇ ਜੀ।
ਮੈਂ ਉਹੀ ਤਾਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਲੁਧਿਆਣੇ ਦੇ ਕੰਮ ਠੱਪ ਪਏ ਨੇ, 10 ਮਹੀਨੇ ਹੋ ਗਏ, ਆਮ ਜਨਤਾ ਤਰਾਹੀਮਮ ਤਰਾਹੀਮਮ ਹੋ ਰਹੀ ਹੈ। ਜਿਹੜਾ ਰਾਜਾ ਵੜਿੰਗ ਜੀ ਤਕਰੀਬਨ 2 ਕਰੋੜ ਦੀ ਡਿਫੈਂਡਰ ਗੱਡੀ ਦੇ ਵਿੱਚ to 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 ਕਰਦੇ ਘੁੰਮਦੇ ਜਾਂਦੇ ਨੇ, ਉਹਨਾਂ ਨੂੰ ਗਰੀਬ ਬੰਦੇ ਦੀ ਪੀੜਾ ਕਿੱਥੇ ਦਿਖੇਗੀ, ਕਿੱਥੇ ਆਮ ਜਨਤਾ ਦਾ ਦਰਦ ਦਿਖੇਗਾ? ਜਿਹੜਾ ਬੰਦਾ 2 ਕਰੋੜ ਦੀ ਗੱਡੀ ਦੇ ਵਿੱਚ ਟੂ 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 ਕਰਦਾ ਘੁੰਮਦਾ ਜਾਂਦਾ, ਉਹਨੇ ਅੱਜ ਤੱਕ 10 ਮਹੀਨਿਆਂ 'ਚ ਕਿਸੇ ਦੀ ਸਾਰ ਲਈ? ਤੁਸੀਂ ਮੈਨੂੰ ਦੱਸ ਦਿਓ, ਅਗਰ ਮੈਂ ਗਲਤ ਹਾਂ ਤਾਂ ਤੁਸੀਂ ਦੱਸੋ।
ਲੁਧਿਆਣੇ ਸ਼ਹਿਰ 'ਚ 5 ਐਮਐਲਏ ਨੇ ਤੇ ਕੀ ਪਤਾ ਐਮਐਲਏ ਨੇ ਸਾਰੇ ਕੰਮ ਕਰਾਤੇ ਹੁਣ ਤਾਂ ਨਾ ਲੋੜ ਪੈਂਦੀ ਹੋਵੇ ਆਉਣ ਦੀ।
ਨਹੀਂ ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ 10 ਮਹੀਨੇ ਪਹਿਲੇ, 10 ਮਹੀਨੇ ਪਹਿਲੇ ਜਿਹੜਾ ਰਾਜਾ ਵੜਿੰਗ ਜੀ ਨੂੰ ਲੋਕਾਂ ਨੇ ਚੁਣਿਆ, ਲੋਕਾਂ ਨੂੰ ਬੜੀਆਂ ਉਮੀਦਾਂ ਸੀ ਸ਼ਾਇਦ ਰਾਜਾ ਵੜਿੰਗ ਸਾਡਾ ਲੁਧਿਆਣੇ ਦਾ ਸੁਧਾਰ ਕਰ ਦੇਗਾ।
ਇੱਧਰ ਦੇਖ ਕੇ ਦੱਸੋ। ਹਾਂਜੀ,
ਉਹਨਾਂ ਨੂੰ ਕੀ ਪਤਾ ਸੀ ਕਿ ਰਹਿੰਦਾ ਖੁੰਦਾ ਬੇੜਾ ਗਰਕ ਕਰਨ ਵਾਲਾ ਪਹਿਲੇ 3 ਸਾਲ ਆਪਣਾ ਮਾਨ ਸਰਕਾਰ ਨੇ ਬੇੜਾ ਗਰਕ ਕਰਤਾ ਪੰਜਾਬ ਦੇ ਵਿੱਚ, ਹੁਣ ਰਹਿੰਦਾ ਖੁੰਦਾ ਰਾਜਾ ਵੜਿੰਗ ਜੀ ਨੇ ਕਰਤਾ। ਮੈਂ ਗੁੰਮਸ਼ੁਦਗੀ ਦਾ ਪੋਸਟਰ ਅੱਜ ਲਾਉਣ ਚੱਲਿਆ।
ਜੀ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਐਮਪੀ ਬਣੇ ਨੂੰ ਉਹਨਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਰਾਜਾ ਵੜਿੰਗ ਜੀ ਨੂੰ, ਤੇ ਹੁਣ ਤੱਕ ਲੁਧਿਆਣੇ ਦੇ ਵਿੱਚ ਇੱਕ ਵੀ ਕੰਮ ਨਹੀਂ ਹੋਇਆ। ਸਾਰੇ ਵਪਾਰੀ ਕਹਿ ਲਓ, ਸਾਰੇ ਪਿੰਡਾਂ ਵਾਲੇ ਕਹਿ ਲਓ, ਪਿੰਡਾਂ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪਿੰਡਾਂ ਵਾਲਿਆਂ ਦੇ ਇਮੋਸ਼ਨਸ ਦੇ ਨਾਲ ਖੇਲ ਕੇ ਉਹਨਾਂ ਨੇ ਇੱਕ ਇੱਕ ਵੋਟ ਮੰਗੀ। ਵੋਟ ਕਿੱਦਾਂ ਮਿਲਦੀ ਹੈ? ਲੋਕਾਂ ਦੀ ਬੇਸਿਕ ਨੀਡਸ ਪੂਰੀ ਕਰਨ ਦੇ ਵਾਅਦੇ ਲੈ ਕੇ। ਔਰ ਉਹਨਾਂ ਦੇ ਉਹ ਜਨਤਾ ਦੇ ਵਿੱਚ ਇੰਨੇ ਮਹੀਨੇ ਹੋ ਗਏ ਬਿਲਕੁਲ ਨਹੀਂ ਵਿਚਰ ਰਹੇ। ਹੁਣ ਵੀ ਮੈਂ ਉਹਨਾਂ ਦੀ ਪੋਸਟ ਦੇਖ ਕੇ ਆਈ ਹਾਂ, ਉਹ ਕਿਸੇ ਹੋਰ ਸ਼ਹਿਰ ਦੇ ਵਿੱਚ ਬੈਠੇ ਹੋਏ ਨੇ, ਚਾਰ ਕੁਰਸੀਆਂ ਡਾਹ ਕੇ ਉਹ ਆਪਣੀਆਂ ਮੀਟਿੰਗਸ ਕਰਕੇ ਔਰ ਪੋਸਟ ਡਾਲ ਰਹੇ ਨੇ ਕਿ ਅਸੀਂ ਕੋਈ ਕੰਮ ਕਰ ਰਹੇ ਹਾਂ, ਪਰ ਗਰਾਊਂਡ ਲੈਵਲ ਦੇ ਉੱਤੇ ਦੇਖਿਆ ਜਾਏ ਤਾਂ ਹੁਣ ਤੱਕ ਉਹ ਪਬਲਿਕ ਵਿੱਚ ਬਿਲਕੁਲ ਨਹੀਂ ਉਤਰੇ, ਨਾ ਉਹਨਾਂ ਦੀ ਵਾਈਫ, ਨਾ ਉਹਨਾਂ ਦੇ ਬੱਚੇ, ਨਾ ਉਹ ਖੁਦ। ਤੇ ਕਿੱਥੇ ਜਾਏਗਾ? ਜਿਹੜੀਆਂ ਹੁਣ ਇਹੀ ਪਬਲਿਕ ਨੂੰ ਕਹਿਣਾ ਚਾਹੁੰਦੇ ਆ ਕਿ ਹੁਣ ਜਿਹੜੀ ਆਉਣ ਵਾਲੀਆਂ ਵੈਸਟ ਦੀਆਂ ਵੋਟਾਂ ਨੇ, ਆਉਣ ਵਾਲੀ 2027 ਹੈ, ਇੱਕ ਇੱਕ ਜਾਣਾ ਇਮੋਸ਼ਨਸ ਨੂੰ ਸਾਈਡ ਤੇ ਰੱਖ ਕੇ ਜਦੋਂ ਕੋਈ ਵੋਟ ਮੰਗਣ ਆਉਂਦਾ, ਉਹ ਤੁਹਾਡੇ ਇਮੋਸ਼ਨਸ ਨਾਲ ਖੇਲਦੇ ਨੇ ਕਿ ਅਸੀਂ ਤੁਹਾਨੂੰ, ਲੇਡੀਜ਼ ਨੂੰ ਕਿਹਾ ਜਾਂਦਾ ਤੁਹਾਨੂੰ 1000 ਰੁਪਏ ਦੇ ਵੀ ਇਹਨਾਂ ਨੇ ਬੋਰਡ ਲਗਾਏ ਸੀ ਇੱਥੇ ਆਪਣੇ ਸਮਰਾਲਾ ਚੌਂਕ ਦੇ ਵਿੱਚ ਹੀ ਲਗਾਏ ਸੀ, ਉਹ ਵਾਅਦੇ ਕਿੱਥੇ ਗਏ? ਜਦੋਂ ਪਿੰਡਾਂ ਦੇ ਵਿੱਚ ਜਾ ਜਾ ਕੇ ਉਹਨਾਂ ਨੇ ਕਿਹਾ ਲੇਡੀਜ਼ ਨੂੰ ਰੋਜ਼ਗਾਰ ਦਿਲਾਇਆ ਜਾਏਗਾ, ਜਿਹੜਾ ਯੂਥ ਆਪਣਾ ਨਸ਼ਿਆਂ ਦੇ ਵਿੱਚ ਘੁੰਮ ਰਿਹਾ ਹੈਗਾ ਉਹਨਾਂ ਬਾਰੇ ਕਿਹਾ ਗਿਆ। ਹੁਣ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜੀ ਚਲਾਈ ਗਈ ਹੈ ਸੰਸਥਾ, ਉਹ ਕਿੱਥੇ ਨੇ?
ਚਾਰ ਕੁਰਸੀਆਂ ਡਾਹ ਕੇ ਅਗਰ ਤੁਸੀਂ ਕਹੋਗੇ ਕਿ ਅਸੀਂ ਮੀਟਿੰਗ ਕਰ ਰਹੇ ਹੈਗੇ ਆ, ਇਹਦੇ ਨਾਲ ਕੋਈ ਜਨਤਾ ਦਾ ਹੱਲ ਨਹੀਂ ਹੋ ਰਿਹਾ। ਇਸ ਲਈ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਰਾਜਾ ਵੜਿੰਗ ਜੀ ਕਿੱਥੇ ਗਾਇਬ ਹੋ? ਅੱਜ ਅਸੀਂ ਤੁਹਾਡੇ ਪੋਸਟਰ ਲਗਾ ਰਹੇ ਹਾਂ, ਸਾਨੂੰ ਆਓ ਮਿਲੋ। ਅਗਰ ਕਿਸੇ ਕਿਸੇ ਨੂੰ ਵੀ ਉਹਨਾਂ ਦਾ ਪਤਾ ਲੱਗਦਾ ਹੈ ਤੇ ਸਾਨੂੰ ਜ਼ਰੂਰ ਆ ਕੇ ਦੱਸੋ, ਅਸੀਂ ਸਾਰੇ ਇੱਥੇ ਬੈਠੇ ਹਾਂ। Thank you.
ਧੰਨਵਾਦ।
ਰਾਜਾ।